ਟੂਰਨਾਮੈਂਟ ਸੜਬਾ ਵੀਜੀਆ ਸਪੋਰਟਸ ਅਕੈਡਮੀ ਦੇ ਵਿੱਚ ਇਹਨੇ ਬੱਚੇ ਛੋਟੇ ਅੰਡਰ 40 ਅੰਡਰ 70 ਦੇ ਮੈਚ ਕਰਾਈ ਜਾ ਰਹੇ ਆ ਜਿਹਦੇ ਵਿੱਚ ਬੱਚਿਆਂ ਨੂੰ ਗੇਮ ਵਾਲ ਪੂਰਾ ਸ਼ਾ ਮਤਲਬ ਧਿਆਨ ਦੇਣਾ ਅਜਲ ਵੀ ਬੱਚਾ ਜਿਹੜਾ ਗੇਮ ਵਾਲ ਪੂਰਾ ਗੇ ਚੱਕਰੇ ਵੀ ਜੋਂ ਜੋਂ ਬੱਚਾ ਸਟਾਰਟਿੰਗ ਤੋਂ ਹੀ ਗੇਮ ਦੇ ਵੱਲ ਦੇਊਗਾ ਤੇ ਇਹਨਾਂ ਦੂਜੀਆਂ ਕਮਾਲ ਨਸ਼ਿਆਂ ਪ੍ਰਤੀ ਧਿਆਨ ਘਟ ਜਾਊਗਾ ਤੇ ਬਹੁਤ ਵਧੀਆ ਉਪਰਾਲਾ ਹੈ ਸਾਰੋਂ ਨਾਲ ਦਾ ਮੇਰਾ ਵੀਰ ਸਾਈਲ ਵੀਰ ਇਹਦੇ ਬਹੁਤ ਸੋਹਣਾ ਉਪਰਾਲਾ ਕਰਦੇ ਪਏ ਨੇ ਤੇ ਇਹੋ ਉਮੀਦ ਹੈ ਵੀ ਗਾਂ ਵੀ ਵੀਰ ਹੁਣੇ ਇਦਾਂ ਦਾ ਉਪਰਾਲਾ ਕਰਦੇ ਰਹਿਣ ਅਸੀਂ ਉਮੀਦ ਕਰਦੇ ਤਕਰੀਬਨ ਹਰ ਸਕੂਲ ਦੇ ਜਾਂ ਹਰ ਇੱਕ ਪਿੰਡਾਂ ਦੇ ਸਰਪੰਚ ਕੋਈ ਵੀ ਆ ਕਾਉਂਸਲਰ ਇਹੋ ਜਿਹਾ ਉਪਰਾਲਾ ਕਰਨਾ ਚਾਹੀਦਾ ਜਿਹੜਾ ਬੱਚਿਆਂ ਨੂੰ ਗੇਮ ਪ੍ਰਤੀ ਰੱਖਣਾ ਚਾਹੀਦਾ ਸਾਰਿਆਂ ਨੂੰ ਤੁਹਾਡੀ ਜੀ ਦੀ ਟੀਮ ਵੱਲੋਂ ਇਹਨਾਂ ਨੂੰ ਸੰਜੋਗ ਕਿਸ ਤਰ੍ਹਾਂ ਦੇ ਰਹਿਣ ਗਿਆ ਜਿਸ ਤਰ੍ਹਾਂ ਜੀ ਸਾਡੀ ਜਿੱਥੇ ਸਾਡੀ ਲੋੜ ਹੈ ਜੀ ਅਸੀਂ ਨਾਲ ਖੜੇ ਆ ਵੀਰਾਂ ਦੇ ਸਰ ਹੁਣਾਂ ਨਾਲ ਖੜੇ ਆ ਜਿੱਦਾਂ ਦੀ ਲੋੜ ਹੋਊਗੀ ਜਰੂਰ ਸਾਥ ਦੇਵਾਂਗੇ ਜੀ ਐਕੈਡਮੀ ਦਾ ਨਾਮ ਹੈ ਮੇਰਾ ਨਾਮ ਸਾਹਿਲ ਹੈ ਜੀ ਯੂਨਾਈਟਿਡ ਮੈਚਰ ਸਪੋਰਟਸ ਅਕੈਡਮੀ ਦੇ ਮੈਂਬਰ ਜਨਰਲ ਸੈਕਟਰੀ ਆ ਮੇਰੇ ਨਾਲ ਹੋਰ ਮੈਂਬਰ ਜਿਹੜੇ ਖੜੇ ਨੇ ਪ੍ਰੈਜ਼ੀਡੈਂਟ ਨੇ ਹੋਰ ਵੀ ਮੇਰੇ ਵੀਰ ਇਸ ਵੱਡੇ ਵੀਰ ਸਾਰੇ ਖੜੇ ਨੇ ਉੱਤੇ ਅੱਜ ਜਿਹੜੇ ਟੂਰਨਾਮੈਂਟ ਕਰਵਾਏ ਜਾ ਰਹੇ ਆ ਕਿੰਨੀਆਂ ਟੀਮਾਂ ਤੇ ਕਿੱਥੇ ਕਿੱਥੋਂ ਸਰ 6 ਟੀਮਾਂ ਨੇ ਭਾਗ ਲਿਆ ਜਿਸ ਵਿੱਚ ਐਮਜੀਕੇ ਸਕੂਲ ਯਾਦਵੰਦ ਸਕੂਲ ਸਾਡੀ ਫਤਿਹਗੜ ਚੂੜੀਆਂ ਤੋਂ ਸਕੂਲ ਦੀ ਟੀਮ ਆਈਆਂ ਵਰਪਾਲ ਤੋਂ ਟੀਮ ਆਈ ਹੈ ਫੰਦਰ ਮੋਹਲਾ ਸਕੂਲ ਹੈ ਸਕੂਲ ਭਾਗ ਲਿਆ ਬੱਚੇ ਕਿੱਲੇ ਕਿੱਲੇ ਇਸ ਤਰ੍ਹਾਂ 14 17 ਦੇ ਬੱਚੇ ਖੜਾਏ ਜਿਸ ਵਿੱਚ 15 ਸਾਲ ਦੇ ਬੱਚੇ 13 ਸਾਲ ਦੇ ਬੱਚੇ ਵੀ ਵਿੱਚ 14 ਏਜ ਦੇ ਵਿੱਚ ਭਾਗ ਲਿਆ ਉਹਨਾਂ ਨੇ ਤਕਰੀਬਤ ਦੇਖਦੇ ਆ ਬੱਚੇ ਇਸ ਉਮਰ ਦੇ ਵਿੱਚ ਮੋਬਾਈਲ ਫੋਨ ਦੇ ਨਾਲ ਜ਼ਿਆਦਾ ਲੋਕ ਕਰਦੇ ਨੇ ਕੀ ਲੱਗਦਾ ਕਿ ਸਪੋਰਟਸ ਦੇ ਨਾਲ ਜਿਸ ਤਰ੍ਹਾਂ ਤੁਸੀਂ ਫ੍ਰੀਟ ਦੇ ਨਾਲ ਰੋੜ ਰਹੇ ਹੋ ਸਪੋਰਟਸ ਵਾਲੇ ਪਰਸੋਂ ਤੇ ਲਿਖਦਾ ਰਹੇਗਾ ਬੱਚਿਆਂ ਨੂੰ ਬਿਲਕੁਲ ਸਰ ਦੇਖੋ ਅੱਜ ਵੀ ਜੇ ਆਪਾਂ ਗੱਲ ਕਰੀਏ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੱਚੇ ਸਾਡੇ ਨਾਲ ਨੇ ਤੇ ਅੱਜ ਵੀ ਜੇ ਆਪਾਂ ਕੀਤਾ ਹੈ ਮੈਚ ਕਰਾ ਰਹੇ ਹਾਂ ਤੇ ਫੋਨ ਤੋਂ ਦੂਰ ਹੀ ਨੇ ਜੀ ਤੇ ਜੇ ਇਹੀ ਪੇਰੈਂਟਸ ਵੀ ਚਾਹਣ ਕਿ ਬੱਚਿਆਂ ਨੂੰ ਗੇਮ ਦੇ ਵਿੱਚ ਭੇਜਣ ਸਵੇਰੇ ਭੇਜਣ ਸਕੂਲ ਤੇ ਸ਼ਾਮੀ ਅਕੈਡਮੀ ਵਿੱਚ ਭੇਜਣ ਤੇ ਫੋਨ ਤੋਂ ਕਿਉਂ ਨਾ ਦੂਰ ਰਹਿਣਗੇ ਬੱਚੇ ਸਾਰੇ ਬੱਚਿਆਂ ਨੂੰ ਪ੍ਰਾਈਜ਼ ਡਿਸਟ੍ਰਿਬਿਊਟ ਕੀਤੇ ਗਏ ਬੱਚਿਆਂ ਨੂੰ ਪ੍ਰਾਈਜ਼ ਕੀਤੇ ਗਏ ਜਿਹੜੀ ਸੈਕਿੰਡ ਆਈ ਉਹਨੂੰ ਸੈਕਿੰਡ ਦਿੱਤਾ ਗਿਆ ਜਿਹੜੇ ਫਰਸਟ ਆਈ ਆ ਉਹਨਾਂ ਨੂੰ ਸੈਰਸ ਤੇ ਫੈਸ਼ਮੈਂਟ ਵਗੈਰਾ ਸਭ ਕੁਝ ਦਿੱਤਾ ਗਿਆ ਆਉਣ ਵਾਲੇ ਸਮੇਂ 'ਚ ਅਕੈਡਮੀ ਵੱਲੋਂ ਕਿਸ ਤਰ੍ਹਾਂ ਦੇ ਜਿਹੜੇ ਆ ਬੱਚਿਆਂ ਨੂੰ ਉਤਪਰਕ ਸਰ ਆਉਣ ਵਾਲੇ ਟਾਈਮ 'ਚ ਹੋਰ ਅਸੀਂ ਅਕੈਡਮੀ ਨੂੰ ਥੋੜਾ ਮਜ਼ਬੂਤ ਬਣਾਵਾਂਗੇ ਮੇਰੇ ਨਾਲ ਮੇਰੇ ਪ੍ਰੈਜ਼ੀਡੈਂਟ ਨੇ ਅਸੀਂ ਉਹ ਆ ਇਹ ਵਿੱਚ ਆ ਚਾਹੀਦਾ ਉਹ ਚਾਹੀਦਾ ਉਹ ਮੈਨੂੰ ਕਾਫੀ ਹੈਲਪ ਕਰਦੇ ਨੇ ਤੇ ਕਰੇ ਕਰੇ ਮੈਂ ਜਗਨਦਰ ਸਿੰਘ ਪ੍ਰੈਜ਼ੀਡੈਂਟ ਆ ਜੁਆਇਨਟਡ ਸਪੋਰਟਸ ਅਕੈਡਮੀ ਵੱਲੋਂ ਅਮਚੂਰ ਸਪੋਰਟਸ ਅਕੈਡਮੀ ਵੱਲੋਂ ਅ ਅੱਜ ਇੱਥੇ ਬੱਚਿਆਂ ਦੇ ਮੈਚ ਕਰਵਾ ਰਹੇ ਆਂ ਅੱਜ ਦੇ ਮੈਚ ਦੇ ਦੌਰਾਨ ਤਕਰੀਬਨ 6 ਸਕੂਲਾਂ ਦੀਆਂ ਟੀਮਾਂ ਜਿਹੜੀਆਂ ਇੱਥੇ ਆਈਆਂ ਨੇ ਇਹਨਾਂ ਸਕੂਲਾਂ ਦੇ ਨਾਮ ਮੈਂ ਪਹਿਲਾਂ ਲੈ ਦਵਾ ਜੀ ਤੇ ਇਹਨਾਂ ਸਕੂਲਾਂ ਦੇ ਵਿੱਚ ਇੱਕ ਐਮਜੀਕੇ ਸਕੂਲ ਸ਼ਹੀਦ ਬਾਬਾ ਪ੍ਰਤਾਪ ਸਿੰਘ ਸਕੂਲ ਜਗਦੰਦਰਾ ਸਕੂਲ ਸੈਂਟ ਮੀਰਾ ਸਕੂਲ ਪਰਪਾਲ ਤੇ ਪੰਡਿਤ ਮੋਹਨ ਦਾਸ ਫਤੇਕੜ ਚੂੜੀਆਂ ਇਥੋਂ ਕੋਈ ਤਕਰੀਬਨ 6 ਟੀਮਾਂ ਆਈਆਂ ਨੇ ਤੇ ਇਹ ਮੈਚ ਜਿਹੜੇ ਅੰਡਰ 14 ਤੇ ਅੰਡਰ 17 ਦੇ ਵਿੱਚ ਕਰਵਾਏ ਜਾ ਰਹੇ ਨੇ ਅੱਜ ਟੂਰਨਾਮੈਂਟ ਕਰਵਾਉਣਾ ਸਾਡਾ 메ਨ ਮੋਟਿਵ ਹੈ ਕਿ ਬੱਚੇ ਜਿਹੜੇ ਥੋੜੇ ਜੇ ਅੱਜਕੱਲ੍ਹ ਮੋਬਾਈਲ ਤੇ ਜਿਆਦਾ ਆ ਗਏ ਨੇ ਉਹਨਾਂ ਨੂੰ ਥੋੜਾ ਜਿਹਾ ਕੱਢਣ ਵਾਸਤੇ ਅੱਜ ਅਸੀਂ ਕਿ ਇੱਕ ਫਰਸਟ ਟੂਰਨਾਮੈਂਟ ਜਿਹੜਾ ਯੂਨਾਈਟਿਡ ਅਮਜੌਰ ਸਪੋਰਟਸ ਅਕੈਡਮੀ ਵੱਲੋਂ ਕਰਵਾ ਰਹੇ ਹਾਂ ਅੱਜ ਸਾਰਾ ਦਿਨ ਅਸੀਂ ਟੂਰਨਾਮੈਂਟ ਦੇ ਦੌਰਾਨ ਇੱਥੇ ਰਹੇ ਹਾਂ ਟੂਰਨਾਮੈਂਟ ਦੇ ਦੌਰਾਨ ਅਸੀਂ ਦੇਖਿਆ ਕਿ ਬੱਚਿਆਂ ਦੇ ਵਿੱਚ ਬਹੁਤ ਵਧੀਆ ਟੈਲੈਂਟ ਹੈ ਬਹੁਤ ਮਜ਼ਾ ਆ ਰਿਹਾ ਬੱਚਿਆਂ ਨੂੰ ਛੋਟੇ-ਛੋਟੇ ਬੱਚਿਆਂ ਨੂੰ ਦੇਖਦੇ ਹੋਏ ਤੇ ਅਸੀਂ ਬੱਚਿਆਂ ਦੀ ਇਹ ਸ਼ੋਭਿ ਸ਼ਾਮਾ ਦਿੰਦੇ ਆ ਕਿ ਆਪਣੇ ਅੱਗੇ ਫਿਊਚਰ ਦੇ ਵਿੱਚ ਇਸੇ ਤਰ੍ਹਾਂ ਹੀ ਅਕੈਡਮੀ ਦੇ ਨਾਲ ਜੁੜੇ ਰਹਿਣ ਤੇ ਅੱਗੇ ਆਪਣੇ ਗਾਂਹ ਤੋਂ ਬਾਅਦ ਅੱਗੇ ਤਰੱਕੀਆਂ ਕਰਦੇ ਰਹਿਣ ਸਰ ਜਿਹੜੇ ਆ ਕਿੰਨੇ ਕੁ ਬੱਚੇ ਇੱਥੇ ਪਹੁੰਚੇ ਆ ਗਿਣਤੀ 'ਚ 6 ਟੀਮਾਂ ਨੇ ਤੇ ਵੱਖ-ਵੱਖ ਏਰੀਆ ਤੋਂ ਆਈਆਂ ਨੇ ਤੇ ਤਕਰੀਬਨ ਇਹਦੇ ਵਿੱਚ ਲਾ ਲੋ ਕਿ 12 12 ਪਲੇਅਰ ਹਰ ਇੱਕ ਟੀਮ ਚੋਂ ਆਏ ਨੇ 11 ਖੇਡਦੇ ਨੇ ਇੱਕ ਨਾਲ ਸਪੇਅਰ ਤੇ ਮਤਲਬ ਕਿ 72 ਜਿਹੜੇ ਸਟੂਡੈਂਟਸ ਨੇ ਇੱਥੇ ਨੇ ਸਰ ਇਹਨਾਂ ਪ੍ਰਾਈਜ਼ ਦੇ ਸਬੰਧ ਕਿਤੇ ਹਾਂਜੀ ਇਹਦੇ ਦੌਰਾਨ ਜਿੰਨੇ ਵੀ ਟੂਰਨਾਮੈਂਟ ਹੋਏ ਨੇ ਇਸ ਵਲੇ ਫਾਈਨਲ ਚੱਲ ਰਿਹਾ ਤੇ ਜਿੰਨੇ ਵੀ ਬੱਚੇ ਆਏ ਨੇ ਜਿਹੜੇ ਆਪਣੇ ਰਨਰ ਆਪਣੇ ਸਾਰਿਆਂ ਨੂੰ ਸ਼ੀਲਾਨ ਦੇ ਕੇ ਸਨਮਾਨਿਤ ਕੀਤਾ ਗਿਆ। ਆਉਣ ਵਾਲੇ ਸਮੇਂ 'ਚ ਵੀ ਇਸ ਤਰ੍ਹਾਂ ਬੱਚਿਆਂ ਨੂੰ ਜਿਹੜਾ ਪ੍ਰਮੋਟ ਕੀਤਾ ਹੈ। ਹਾਂਜੀ ਇਹ ਸਾਡੀ ਕੋਸ਼ਿਸ਼ ਹੈ ਕਿ ਅਸੀਂ ਹਰ ਸਾਲ ਜਿਹੜਾ ਇਸੇ ਤਰ੍ਹਾਂ ਬੱਚਿਆਂ ਦੀ ਇੱਕ ਹੌਸਲਾ ਵਜਾਈ ਦੇ ਤੌਰ ਤੇ ਕਿ ਕਾਰਜ ਕਰਦੇ ਰਹੀਏ।